ਸਤਿ ਸ੍ਰੀ ਅਕਾਲ, Samana Today ਤੇ ਤੁਹਾਡਾ ਸਵਾਗਤ ਹੈ। 75ਵਾ ਗਣਤੰਤਰ ਦਿਵਸ ਪਬਲਿਕ ਕਾਲਜ ਵਿਖੇ ਮਨਾਇਆ ਗਿਆ। ਐਸਡੀਐਮ ਵੱਲੋਂ ਝੰਡਾ ਫਹਿਰਾਉਣ ਦੀ ਰਸਮ ਕੀਤੀ ਗਈ। ਅੱਜ ਸਮਾਣਾ ਦੇ ਪਬਲਿਕ ਕਾਲਜ ਵਿਖੇ 75ਵਾ ਗਣਤੰਤਰ ਦਿਵਸ ਬੜੀ ਧੂਮਧਾਮ ਨਾਲ ਮਨਾਇਆ ਗਿਆ। ਝੰਡਾ ਐਸਡੀਐਮ ਚਰਨਜੀਤ ਸਿੰਘ ਵੱਲੋਂ ਫਹਿਰਾਇਆ ਗਿਆ। ਪੰਜਾਬ ਪੁਲਿਸ ਅਤੇ ਸਕੂਲੀ ਬੱਚਿਆਂ ਵੱਲੋਂ ਝੰਡੇ ਨੂੰ ਸਲਾਮੀ ਦਿੱਤੀ ਗਈ। ਐਸਡੀਐਮ ਵੱਲੋਂ ਪਰੇਡ ਦੀ ਸਲਾਮੀ ਲਿੱਤੀ ਗਈ। ਸਕੂਲੀ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ ਅਤੇ ਵੱਖ-ਵੱਖ ਤਰ੍ਹਾਂ ਦੀ ਝਾਕੀਆਂ ਕੱਢੀ ਗਈ। ਰਾਸ਼ਟਰੀ ਗੀਤ ਗਾਇਆ ਗਿਆ। ਆਜ਼ਾਦੀ ਘੁਲਾਟੀਆਂ ਨੂੰ, ਪਰਿਵਾਰਾਂ ਨੂੰ ਸਨਮਾਨ ਕੀਤਾ ਗਿਆ। ਸਮਾਣਾ ਤੋਂ ਕੈਲਾਸ਼ ਸ਼ਰਮਾ ਤੇ ਨੂਰੀ ਬਾਂਸਲ ਕੀ ਰਿਪੋਰਟ।
ਇਸ ਤੋਂ ਬਾਅਦ ਪਲਟੂਨ ਕਮਾਂਡਰ ਖੁਸ਼ੀ।
ਮਾਨਯੋਗ ਐਸਡੀਐਮ ਸਾਹਿਬ ਪਰੇਡ ਦੀਆਂ ਵੱਖ-ਵੱਖ ਟੁਕੜੀਆਂ ਦਾ ਮੁਆਇਨਾ ਕਰਨ ਦੇ ਲਈ ਟੁਕੜੀਆਂ ਦੇ ਵੱਲ ਵਧਦੇ ਹੋਏ, ਜਿਸ ਦੇ ਵਿੱਚ ਸਭ ਤੋਂ ਪਹਿਲਾਂ
ਉੱਥੇ ਇਹੀ ਆਸ ਕਰਦਾ ਕਿ ਇਸੇ ਤਰ੍ਹਾਂ ਆਪਾਂ ਰਲ ਮਿਲ ਕੇ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਇਹ ਜਿਹੜੇ ਦਿਹਾੜੇ ਨੇ ਹੋਰ ਧੂਮਧਾਮ ਨਾਲ ਮਨਾਉਂਦੇ ਰਹੀਏ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਇਹ ਜਿਹੜਾ ਦਿਹਾੜਾ ਆਪਾਂ ਨੂੰ ਅੱਜ ਦੇਖਣ ਨੂੰ ਮਿਲਿਆ ਹੈ, ਇਹਦੇ ਪਿੱਛੇ ਕੀ ਹਿਸਟਰੀ ਹੈ, ਕਿੰਨੀਆਂ ਕੁ ਮੁਸ਼ੱਕਤਾਂ, ਕਿੰਨੀਆਂ ਕੁ ਮੁਸ਼ਕਲਾਂ, ਕਿੰਨੀਆਂ ਕੁਰਬਾਨੀਆਂ, ਤਸੀਹੇ ਦੇਣੇ ਪਏ ਆਪਣੇ ਸੰਘਰਸ਼ੀ ਯੋਧਿਆਂ ਨੂੰ, ਜਿਸ ਕਰਕੇ ਆਪਾਂ ਨੇ ਇਹ ਜਿਹੜੀ ਆਜ਼ਾਦੀ ਹੈ ਪ੍ਰਾਪਤ ਕੀਤੀ। ਔਰ ਪੰਜਾਬ, ਇਕੱਲਾ ਪੰਜਾਬ ਨਹੀਂ, ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚੋਂ ਹੀ, ਚਾਹੇ ਆਪਾਂ ਗੱਲ ਕਰੀਏ ਮਹਾਰਾਸ਼ਟਰ ਦੀ, ਗੁਜਰਾਤ ਦੀ ਜਾਂ ਅਸਾਮ ਦੀ, ਯੂਪੀ ਦੀ, ਹਰੇਕ ਥਾਂ ਦੇ ਉੱਤੋਂ, ਹਰੇਕ ਸੂਬੇ ਤੋਂ ਆਪਣੇ ਆਪਣੇ ਜਿਹੜੇ ਹੈਗੇ ਨੇ ਯੋਧਿਆਂ ਨੇ ਇਸ ਆਜ਼ਾਦੀ ਪ੍ਰਾਪਤੀ ਵਾਸਤੇ ਯੋਗਦਾਨ ਦਿੱਤਾ। ਤੇ ਉੱਥੇ ਮੈਂ ਕਹੂੰਗਾ ਕਿ ਆਪਣੇ ਵਾਸਤੇ ਬਹੁਤ ਹੀ ਮਾਣ ਦੀ ਗੱਲ ਹੈ, ਬੜੇ ਫਖਰ ਦੀ ਗੱਲ ਹੈ ਕਿ ਪੰਜਾਬ ਦਾ ਜਿਹੜਾ ਯੋਗਦਾਨ ਹੈ ਇਹਦੇ ਵਿੱਚ ਸਭ ਤੋਂ ਜ਼ਿਆਦਾ ਰਿਹਾ ਹੈ। ਔਰ ਜੇ ਆਪਾਂ ਇਕੱਲੀਆਂ ਕੁਰਬਾਨੀਆਂ ਜਾਂ ਤਸੀਹਿਆਂ ਦੀ ਗੱਲ ਕਰੀਏ, ਸ਼ਹਾਦਤਾਂ ਦੀ ਗੱਲ ਕਰੀਏ, ਉਸ ਵਿੱਚ ਆਪਣਾ ਜਿਹੜਾ ਸੂਬਾ ਹੈ ਉਹ ਬਿਲਕੁਲ ਸਿਰਮੌਰ ਹੈ। ਤੋ ਬਹੁਤ ਹੀ ਮਹਿੰਗਾ, ਜ਼ਰੂਰੀ ਹੋ ਜਾਂਦਾ ਕਿ ਆਪਾਂ ਇਹਨੂੰ, ਜਿਹੜੀ ਇੰਨੀ ਮਹਿੰਗੀ ਆਜ਼ਾਦੀ ਇੰਨੀ ਆਪਾਂ ਔਖੀ ਲਈ ਹੈ, ਉਹਨੂੰ ਆਪਾਂ ਸੰਭਾਲ ਕੇ ਰੱਖੀਏ। ਤੇ ਉਹਦੇ ਵਿੱਚ ਆਪਣਾ ਜਿਹੜਾ ਆਪਣੀ ਡਿਊਟੀਆਂ ਨੇ, ਆਪਣੇ ਜਿਹੜੇ ਰਿਸਪੌਂਸਿਬਿਲਟੀਜ਼ ਨੇ, ਉਹ ਹੋਰ ਜ਼ਿਆਦਾ ਵੱਧ ਜਾਂਦੀਆਂ ਨੇ। ਤੋ ਜਿਹੜਾ ਅੱਜ ਦਾ ਦਿਨ ਹੈ, ਇਹ ਹੋਰ ਵੀ ਜ਼ਿਆਦਾ ਮਹੱਤਵਪੂਰਨ ਹੈ, ਕਿਉਂਕਿ ਆਜ਼ਾਦੀ ਮਿਲਣਾ ਤਾਂ ਇੱਕ ਸ਼ੁਰੂਆਤ ਹੈ। ਉਹ that was the beginning only. ਉਸ ਤੋਂ ਬਾਅਦ ਕੀ ਹੈ ਕਿ ਉਹ ਆਜ਼ਾਦੀ ਨੂੰ ਕਿਵੇਂ ਆਪਾਂ ਇੰਸਟੀਟਿਊਸ਼ਨਲਾਈਜ਼ ਕਰੀਏ ਤਾਂ ਕਿ ਜਿਹੜੀ ਆਪਣੀ ਡੈਮੋਕ੍ਰੇਸੀ ਦੀ ਜਿਹੜੀ ਨੀਂਹ ਆਪਾਂ ਬੜੇ, ਮੈਂ ਕਹਿੰਦਾ ਕਿ ਆਪਾਂ ਬੜੇ ਲੱਕੀ ਹਾਂ, ਬਹੁਤ ਭਾਗਸ਼ਾਲੀ ਹਾਂ ਕਿ ਜਿਹੜਾ ਆਪਾਂ ਇਹ ਡੈਮੋਕ੍ਰੇਸੀ ਦਾ ਰਸਤਾ ਚੁਣਿਆ, ਕਿਉਂਕਿ ਆਜ਼ਾਦੀ ਤਾਂ ਹੋਰ ਵੀ ਬੜੇ ਮੁਲਕਾਂ
ਸੀਨੀਅਰ ਸੈਕੰਡਰੀ ਸਕੂਲ ਸਮਾਣਾ ਦੀ ਟੁਕੜੀ। ਤਿਰੰਗੇ ਝੰਡੇ ਨੂੰ ਸਲਾਮੀ ਦਿੰਦੇ ਹੋਏ ਮੰਚ ਦੇ ਅੱਗੋਂ ਗੁਜ਼ਰਦੇ ਹੋਏ। Platoon Commander Vanshdeep Singh, Model Public Senior Secondary School Samana ਦੀ ਇਹ ਟੁਕੜੀ। Platoon Commander Khushi, Public College Senior Secondary School Samana ਦੀ ਇਹ ਟੁਕੜੀ। Platoon Commander Sumandeep Singh, Premier Public School Samana ਦੀ ਬੈਂਡ ਦੀ ਇਹ ਟੁਕੜੀ ਮੰਚ ਦੇ ਅੱਗੋਂ ਤਿਰੰਗੇ। SHO ਗੁਰੂ ਇਕਬਾਲ ਸਿੰਘ ਜੀ, ਮਾਨਯੋਗ SDM ਸਾਹਿਬ ਦੇ ਨਾਲ। ਅੰਡਰ ਅਫਸਰ ਕੁਲਦੀਪ ਸਿੰਘ, NCC Senior Division, Public College Samana ਦੀ ਇਹ ਟੁਕੜੀ ਤਿਰੰਗੇ ਝੰਡੇ ਨੂੰ ਸਲਾਮੀ ਕਰਦੀ ਹੋਈ ਮੰਚ ਦੇ ਅੱਗੋਂ ਗੁਜ਼ਰਦੇ ਹੋਏ। ਇਹਨਾਂ ਦੇ ਜੋ ਟ੍ਰੇਨਰ ਪ੍ਰੋਫੈਸਰ ਅਨਿਲ ਜੀ ਤੇ ਕਾਲਜ ਸੁਤੰਤਰਤਾ ਸੰਗਰਾਮੀ ਸ਼੍ਰੀ ਗੁਰਬਚਨ ਸਿੰਘ ਜੀ।
Thank you, sir.
ਸੁਤੰਤਰਤਾ ਸੰਗਰਾਮੀ ਸ਼੍ਰੀ ਸੁਰਜੀਤ ਸਿੰਘ ਜੀ।
ਮਾਤਾ ਜੀ, ਇੱਧਰ ਦੇਖੋ ਤੁਸੀਂ।
ਮਾਤਾ, ਇੱਧਰੋਂ। ਹਾਂ, ਓਕੇ।
ਸੁਤੰਤਰਤਾ ਸੰਗਰਾਮੀ ਸ਼੍ਰੀ ਹਰਨੇਕ ਸਿੰਘ ਜੀ। ਜਰਨੈਲ ਸਿੰਘ ਜੀ, ਪੁੱਤਰ ਸੁਤੰਤਰਤਾ ਸੰਗਰਾਮੀ ਸ਼੍ਰੀ ਹਰਨੇਕ ਸਿੰਘ ਜੀ ਤੋਂ ਬਾਅਦ ਅਨਿਲ ਕੁਮਾਰ ਜੀ, ਪੁੱਤਰ ਸੁਤੰਤਰ।
ਲੈ ਵੀ ਲੋਈ।
ਇਹਨਾਂ ਤੋਂ ਬਾਅਦ ਸ਼੍ਰੀ ਵਿਜੇ ਕੁਮਾਰ ਜੀ, ਸ਼੍ਰੀ ਵਿਜੇ ਕੁਮਾਰ ਜੀ, ਪੁੱਤਰ ਸੁਤੰਤਰ।